ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇਮੀਗ੍ਰੇਸ਼ਨ ਦੀ ਗਲਤ ਜਾਣਕਾਰੀ ਦੇ ਜੋਖਮ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲਾਂ ਵਿੱਚ ਪਾ ਰਹੇ ਨੇ। ਜਿਵੇਂ ਕਿ ਕੈਨੇਡਾ ਨੇ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ, ਖਾਸ ਤੌਰ ਤੇ ਇਸ ਦਾ ਅੰਤਰਰਾਸ਼ਟਰੀ ਪ੍ਰੋਗਰਾਮ ਇੱਕ ਟਿਪਿੰਗ ਬਿੰਦੂ ਤੱਕ ਪਹੁੰਚਾ ਦਿੱਤਾ। ਸਖਤ ਮਿਹਨਤ ਵਿਦਿਆਰਥੀ ਤੇ ਹੁਨਰਮੰਦ ਪ੍ਰਤਿਭਾ ਦੇ ਲਈ ਇੱਕ ਸ਼ਾਨਦਾਰ ਮੰਜ਼ਿਲ ਵੱਲੋਂ ਇਸ ਦੀ ਵਿਸ਼ਵ ਵਿਆਪੀ ਸਾਖ ਨੂੰ ਗੰਭੀਰਤਾ ਨਾਲ ਖਤਰਾ ਹੋ ਸਕਦਾ। ਇੱਕ ਜੋਖਮ ਦੇਸ਼ ਆਪਣੀ ਉਮਰ ਦੇ ਮੱਦੇਨਜ਼ਰ ਬਰਦਾਸ਼ਤ ਨਹੀਂ ਕਰ ਸਕਦਾ। 24 ਅਕਤੂਬਰ 2024 IRCC ਨੇ ਜਿੱਥੇ 2025 ਤੇ ਸਥਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਜਾਰੀ ਕੀਤੀ, ਜਿਸ ਵਿੱਚ ਸਥਾਈ ਨਿਵਾਸੀ ਟੀਚਿਆਂ ਵਿੱਚ ਮਹੱਤਵਪੂਰਨ 20% ਕਮੀ ਅਤੇ ਪਹਿਲੀ ਵਾਰ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਸਥਾਈ ਵਿਦੇਸ਼ੀ ਕਰਮਚਾਰੀਆਂ ਲਈ ਅਸਥਾਈ ਨਿਵਾਸੀ ਟੀਚਿਆਂ ਨੂੰ ਸ਼ਾਮਲ ਕੀਤਾ ਗਿਆ। ਉਸੇ ਦਿਨ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਵੀਟ ਕੀਤਾ ਤੇ ਅਮਰੀਕੀ ਰਾਸ਼ਟਰਪਤੀ ਦੁਆਰਾ ਚੁਣੇ ਗਏ ਡੋਨਲਡ ਟਰੰਪ ਨੇ ਖਾਸ ਤੌਰ ਤੇ ਰੀਟਵੀਟ ਇਸ ਨੂੰ ਕੀਤਾ। ਅਸੀਂ ਅਗਲੇ 2 ਸਾਲਾਂ ਲਈ ਕੈਨੇਡਾ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਨੂੰ ਕਾਫੀ ਘੱਟ ਕਰਨ ਜਾ ਰਹੇ ਹਾਂ। ਇਹ ਅਸਥਾਈ ਹੈ। ਸਾਡੀ ਆਬਾਦੀ ਦੇ ਵਾਧੇ ਨੂੰ ਰੋਕਣ ਲਈ ਅਸੀਂ ਸਾਡੀ ਆਰਥਿਕ ਅਤੇ ਇਸ ਨੂੰ ਵਧਣ ਨਹੀਂ ਦੇਵਾਂਗੇ। ਸਾਨੂੰ ਸਾਰਿਆਂ ਨੂੰ ਕੈਨੇਡੀਅਨ ਸਿਸਟਮ ਨੂੰ ਸਹੀ ਢੰਗ ਨਾਲ ਕੰਮ ਕਰਨ ਲਈ ਟਾਈਮ ਚਾਹੀਦਾ ਹੈ। ਇਮੀਗ੍ਰੇਸ਼ਨ ਹਾਲ ਹੀ ਵਿੱਚ ਇੱਕ ਗਰਮ ਰਾਜਨੀਤਿਕ ਵਿਸ਼ਾ ਬਣ ਚੁੱਕਿਆ ਹੈ। ਇਹ ਉਪਾਅ ਪਿਛਲੇ ਸਾਲਾਂ ਦੇ ਵਿੱਚ ਕੈਨੇਡਾ ਦੇ ਅੰਦਰ ਇਮੀਗ੍ਰੇਸ਼ਨ ਲਈ ਜਨਤਕ ਸਮਰਥਨ ਦੇ ਅੰਦਰ ਇੱਕ ਮਹੱਤਵਪੂਰਨ ਤਬਦੀਲੀ ਦੇ ਪ੍ਰਤੀਕ ਨੇ। ਦੇਸ਼ ਭਰ ਵਿੱਚ ਇੱਕ ਨਵੀਂ ਹਕੀਕਤ ਸਾਹਮਣੇ ਆਈ ਹੈ। ਇਮੀਗ੍ਰੇਸ਼ਨ ਵਿਰੋਧੀ ਭਾਵਨਾ ਵਿੱਚ ਵਾਧਾ ਹੋਇਆ, ਜੋ ਰਵੱਈਏ ਮੀਡੀਆ ਵਿੱਚ ਦੇਖੇ ਜਾ ਰਹੇ ਨੇ। ਵਧਦੀ ਹੋਈ ਇਮੀਗ੍ਰੇਸ਼ਨ ਦੀ ਉੱਚ ਦਰਾਂ, ਵਧਦੀ ਰਿਹਾਇਸ਼ ਲਾਗਤਾਂ, ਮਹਿੰਗਾਈ ਦੇ ਵਿਚਕਾਰ ਟਕਰਾਅ ਸੋਸ਼ਲ ਮੀਡੀਆ ਤੇ ਪ੍ਰਭਾਵਿਤ ਹੋਇਆ। ਉੱਥੇ ਦੱਸ ਦਈਏ ਕਿ ਇੱਕ ਇੰਸਟੀਚਿਊਟ ਦੁਆਰਾ 2022 ਵਿੱਚ ਪੋਲ ਕੀਤਾ ਗਿਆ ਤੇ 10 ਵਿੱਚੋਂ 10 ਕੈਨੇਡੀਅਨ ਮੌਜੂਦਾ ਇਮੀਗ੍ਰੇਸ਼ਨ ਪੱਧਰਾਂ ਦੇ ਸਮਰਥਨ ਵਿੱਚ ਸਨ, ਜੋ 45 ਸਾਲ ਵਿੱਚ ਇਸ ਇੰਸਟੀਚਿਊਟ ਦੁਆਰਾ ਰਿਕਾਰਡ ਕੀਤਾ ਗਿਆ ਬਹੁਤ ਘੱਟ ਦਰਸਾਇਆ ਗਿਆ ਹੈ। ਬਿਲਕੁਲ ਉਲਟ ਹੈ ਅਕਤੂਬਰ 2024 ਦੀ, ਜਿੱਥੇ ਇਸ ਇੰਸਟੀਚਿਊਟ ਦੀ ਰਿਪੋਰਟ ਦੱਸਦੀ ਹੈ ਕਿ 10 ਵਿੱਚੋਂ 6 ਕੈਨੇਡੀਅਨ ਦਾ ਮੰਨਣਾ ਹੈ ਕਿ ਕੈਨੇਡਾ ਬਹੁਤ ਜ਼ਿਆਦਾ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਿਹਾ ਹੈ। ਰਿਪੋਰਟ ਅੱਗੇ ਵੀ ਦੱਸਦੀ ਹੈ ਕਿ ਕੈਨੇਡੀਅਨ ਜੋ ਮੰਨਦੇ ਨੇ ਕਿ ਬਹੁਤ ਜ਼ਿਆਦਾ ਇਮੀਗ੍ਰੇਸ਼ਨ, ਉਹ ਰਿਹਾਇਸ਼ ਦੀ ਘਾਟ, ਆਰਥਿਕਤਾ, ਵਧਦੀ ਆਬਾਦੀ ਤੇ ਜਨਤਕ ਵਿੱਤੀ ਸੰਭਾਵੀ ਦਬਾਅ ਅਤੇ ਵੱਧ ਰਹੀ ਘੱਟ ਗਿਣਤੀ। 39% ਕੈਨੇਡੀਅਨ ਦਾ ਮੰਨਣਾ ਹੈ ਕਿ ਬਹੁਤ ਜ਼ਿਆਦਾ ਪ੍ਰਵਾਸੀ ਨੇ ਨਸਲੀ ਘੱਟ ਗਿਣਤੀ ਸਮੂਹਾਂ ਤੋਂ ਸਵੀਕਾਰ ਕੀਤਾ ਜਾਂਦਾ ਤੇ 35% ਦਾ ਮੰਨਣਾ ਕਿ ਇਮੀਗ੍ਰੇਸ਼ਨ ਅਪਰਾਧ ਦੇ ਪੱਧਰ ਨੂੰ ਵੀ ਵਧਾ ਰਿਹਾ। ਸਿਆਸਤਦਾਨਾਂ ਦੁਆਰਾ ਪ੍ਰਵਾਸੀ ਵਿਰੋਧੀ ਭਾਵਨਾ ਸਮਾਜ ਵਿੱਚ ਹੋਰ ਵੰਡ ਪੈਦਾ ਕਰ ਸਕਦੀ ਹੈ। ਇਸ ਦੇ ਨਤੀਜੇ ਵਜੋਂ ਕੈਨੇਡਾ ਵਿੱਚ ਨਸਲੀ ਲੋਕਾਂ ਵਿਰੁੱਧ ਹਿੰਸਾ ਤੇ ਵਿਤਕਰੇ ਦੀਆਂ ਘਟਨਾਵਾਂ ਵਧਣ ਦੀ ਸੰਭਾਵਨਾ। ਅੰਤਰਰਾਸ਼ਟਰੀ ਵਿਦਿਆਰਥੀਆਂ ਦੁਆਰਾ ਕੀਤੇ ਗਏ ਅਪਰਾਧਾਂ ਦੀ ਘਟਨਾ ਦੀ ਚਰਚਾ ਕਰਨ ਵਾਲੇ ਗੁੰਮਰਾਹ ਖਬਰਾਂ ਵਿਦੇਸ਼ੀ ਨਾਗਰਿਕਾਂ ਦੇ ਅੰਕੜੇ ਦਾ ਹਵਾਲਾ ਦਿੰਦੇ ਹੋਏ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਨੂੰ ਸ਼ਾਮਲ ਕੀਤਾ ਗਿਆ, ਪਰ ਉਹਨਾਂ ਲਈ ਖਾਸ ਨਹੀਂ ਹੈ, ਯਕੀਨੀ ਤੌਰ ਤੇ ਮੁੱਦਿਆਂ ਨੂੰ ਮਿਲਾਉਂਦੀਆਂ ਨੇ ਅਤੇ ਗਲਤ ਜਾਣਕਾਰੀ ਤੇ ਪ੍ਰਵਾਸੀ ਵਿਰੋਧੀ ਭਾਵਨਾ ਤੇ ਹੋਰ ਪ੍ਰਸਾਰਿਤ ਕਰਨ ਦਾ ਜੋਖਮ ਹੈ। ਹਾਲੀਆ ਰਿਪੋਰਟ ਜੋ ਦਰਸਾਉਂਦੀ ਹੈ ਕਿ 2024 ਚ ਕੈਨੇਡਾ ਦੇ ਅੰਦਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੁਆਰਾ ਲਗਭਗ 14,000 ਪਨਾਹ ਦੇ ਦਾਅਵੇ ਦਾਇਰ ਕੀਤੇ ਗਏ, ਬਿਨਾਂ ਸ਼ੱਕ ਕੈਨੇਡਾ ਦੀ ਮਹੱਤਵਪੂਰਨ ਸ਼ਰਨ ਪ੍ਰਣਾਲੀ ਬਾਰੇ ਦਹਿਸ਼ਤ ਅਤੇ ਸਵਾਲਾਂ ਦਾ ਕਾਰਨ ਬਣੀ ਹੈ। ਇਸ ਦੇ ਜਵਾਬ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਹਾਲ ਹੀ ਵਿੱਚ ਸ਼ਰਨਾਰਥੀਆਂ ਦੇ ਇਨਕਾਰ ਨੂੰ ਤੇਜ਼ੀ ਨਾਲ ਟਰੈਕ ਕਰਨ ਦੀ ਯੋਜਨਾ ਦੇ ਸੰਕੇਤ ਦਿੱਤੇ ਨੇ। ਇਹ ਨਾਟਕੀ ਤਬਦੀਲੀ ਕੈਨੇਡਾ ਦੀ ਆਰਥਿਕ ਖੁਸ਼ਹਾਲੀ ਅਤੇ ਲੰਮੀ ਉਮਰ ਲਈ ਇਮੀਗ੍ਰੇਸ਼ਨ ਦੀ ਮਹੱਤਤਾ ਨੂੰ ਦੇਖਦੇ ਕਿ ਇਮੀਗ੍ਰੇਸ਼ਨ ਤੇ ਨਿਰਭਰ ਇੱਕ ਮਜ਼ਬੂਤ, ਯੋਗ, ਟੈਕਸ ਭੁਗਤਾਨ ਕਰਨ ਵਾਲੀ ਲੇਬਰ ਫੋਰਸ ਦੀ ਉਪਲਬਧਤਾ ਜਨਤਕ ਸੇਵਾਵਾਂ ਜਿਵੇਂ ਕਿ ਸਿਹਤ ਸੰਭਾਲ ਅਤੇ ਸਿੱਖਿਆ ਅਤੇ ਕੈਨੇਡਾ ਦੀ ਸਮੁੱਚੀ ਆਰਥਿਕਤਾ ਨੂੰ ਫੰਡ ਦੇਣ ਲਈ ਸਕਾਰਾਤਮਕ ਯੋਗਦਾਨ ਪਾਉਂਦੀ ਹੈ। ਇਮੀਗ੍ਰੇਸ਼ਨ ਦੀ ਲੋੜ ਮੁੱਖ ਤੌਰ ਤੇ ਕੈਨੇਡਾ ਦੀ ਬਜ਼ੁਰਗ ਆਬਾਦੀ ਦੇ ਕਾਰਨ 50 ਲੱਖ ਕੈਨੇਡੀਅਨ 2030 ਤੱਕ ਰਿਟਾਇਰ ਹੋਣ ਵਾਲੇ ਨੇ। ਇਸ ਸਾਲ ਦੇ ਸ਼ੁਰੂ ਵਿੱਚ ਕੈਰੋਲਿਨਾ ਦੇ ਬੈਂਕ ਆਫ ਕੈਨੇਡਾ ਦੇ ਸੀਨੀਅਰ ਡਿਪਟੀ ਗਵਰਨਰ ਨੇ ਕੈਨੇਡਾ ਦੇ ਲੰਮੇ ਸਮੇਂ ਤੋਂ ਚੱਲ ਰਹੇ ਖਰਾਬ ਰਿਕਾਰਡ ਬਾਰੇ ਗੱਲਬਾਤ ਕੀਤੀ। ਉਤਪਾਦਕਤਾ ਦੀ ਰਿਪੋਰਟ ਕੀਤੀ ਗਈ immigration ਕੈਨੇਡਾ ਦੇ ਕਰਮਚਾਰੀਆਂ ਵਿੱਚ ਵੱਧ ਰਹੀ ਹੈ। ਇੱਕ ਭਾਸ਼ਣ ਵਿੱਚ ਕੈਨੇਡਾ ਦੀ ਆਰਥਿਕਤਾ ਦੇ ਭਵਿੱਖ ਲਈ ਮਹੱਤਵਪੂਰਨ ਵਜੋਂ ਨਵੇਂ ਪ੍ਰਵਾਸੀਆਂ ਦੇ ਹੁਨਰ ਲਾਭ ਲੈਣ ਤੇ ਵਿਕਸਿਤ ਵਿਕਾਸ ਮਹੱਤਵਪੂਰਨ ਉਜਾਗਰ ਕੀਤਾ। ਇਸ ਦੀ ਮਹੱਤਤਾ ਦੇ ਬਾਵਜੂਦ ਕੈਨੇਡਾ ਦੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਧਦੇ ਹੋਏ ਅਣਕਿਆਸੇ ਤੇ ਇਸ ਦੀ ਅਖੰਡਤਾ ਅਤੇ ਵਿਸ਼ਵ ਵਿਆਪੀ ਖਤਰੇ ਨੂੰ ਪਾਉਣ ਦੀ ਸੰਭਾਵਨਾ ਹੈ ਤੇ ਇਮੀਗ੍ਰੇਸ਼ਨ ਗਲਤ ਜਾਣਕਾਰੀ ਦੇ ਯੁੱਗ ਲਈ ਬਹੁਤ ਸਾਰੇ ਨਤੀਜੇ ਦੇਖਣ ਬਾਕੀ ਨੇ ਤੇ ਗੁੰਝਲਦਾਰ ਤੇ ਦੁਰਵਹਿਮੀ ਨੇ। ਤੇ ਜੁਲਾਈ 2024 ਦੀ ਰਿਪੋਰਟ ਦੇ ਵਿੱਚ Canada Economics for Digest senior director ਨੇ ਰਿਪੋਰਟ ਤੇ ਖੋਜ ਕੀਤੀ, ਜਿਸ ਵਿੱਚ ਸੰਕੇਤ ਦਿੱਤਾ ਘਟੇ ਹੋਏ ਅਸਥਾਈ ਨਿਵਾਸ ਦਾਖਲੇ ਦੁਆਰਾ ਆਬਾਦੀ ਦੇ ਵਾਧੇ ਨੂੰ ਘਟਾਉਣ ਦੇ ਨਾਲ ਕੁੱਲ ਘਰੇਲੂ ਉਤਪਾਦ GDP ਦਾ ਵਾਧਾ, ਮਹਿੰਗਾਈ ਦੋਵੇਂ ਵਿੱਚ ਕਮੀ ਆਵੇਗੀ। ਨਤੀਜੇ ਵਜੋਂ ਘੱਟ ਆਮਦਨੀ ਵੱਡੇ ਪੱਧਰ ਤੇ ਹੋ ਜਾਵੇਗੀ। 17 ਨਵੰਬਰ 2024 ਵਿੱਚ ਜਾਰੀ ਕੀਤੀ ਗਈ ਇੱਕ ਸੰਖੇਪ YouTube ਵਿੱਚ ਇਸ ਵੀਡੀਓ ਦੇ ਅੰਦਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੱਸਿਆ ਤੇ ਕੈਨੇਡਾ ਕਿਉਂਕਿ ਇਮੀਗ੍ਰੇਸ਼ਨ ਪ੍ਰਣਾਲੀ ਬੰਦ ਕਰਨ ਜਾ ਰਿਹਾ ਤੇ ਕਈ ਮਾੜੇ ਅਤੇ ਅਸਲ ਵਿੱਚ ਮਾੜੇ ਅਧਿਕਾਰਾਂ ਨੂੰ ਦੋਸ਼ੀ ਠਹਿਰਾਇਆ। ਹਾਲਾਂਕਿ ਇਹ ਇੱਕ ਗੁੰਝਲਦਾਰ ਮੁੱਦਾ ਹੈ ਜਦੋਂ ਉਹ ਦੱਸਦੇ ਨੇ ਕਿ ਇਹ ਅਸਥਾਈ ਉਪਾਅ ਦਾ ਟੀਚਾ, ਜਿਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਕੈਪਿੰਗ ਇਨਟੇਕ, ਕੈਨੇਡਾ ਦੀ ਆਬਾਦੀ ਨੂੰ ਰੋਕਣਾ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਦੇਸ਼ ਦੀ ਮੰਦੀ ਵਿੱਚ ਭੇਜੇ ਬਿਨਾਂ ਕਿਵੇਂ ਇਸ ਨੂੰ ਕੰਮ ਨੂੰ ਪੂਰਾ ਸਿਰੇ ਨੇਪਰੇ ਚਾੜ੍ਹਿਆ ਜਾ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।